ਬਟਾਲਾ ਥਾਣਾ ਸਿਟੀ ਪੁਲਿਸ ਵੱਲੋਂ ਲੁਟੇਰਾ ਗਰੋਹ ਦੇ ਦੋ ਵਿਅਕਤੀਆਂ ਨੂੰ ਲੁੱਟ ਦੇ ਸਮਾਨ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਥਾਣਾ ਸਿਟੀ ਐਸਐਚਓ ਮੈਡਮ ਖੁਸ਼ਬੂ ਸ਼ਰਮਾ ਨੇ ਦੱਸਿਆ ਕਿ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਦੇ ਹੁਕਮਾਂ ਤਹਿਤ ਕਾਰਵਾਈ ਕਰਦੇ ਹੋਏ ਜੋ ਬੀਤੀ 7 ਮਈ ਨੂੰ ਇੱਕ ਸ਼ਿਕਾਇਤ ਮਿਲੀ ਸੀ ਕਿ ਪ੍ਰੇਮ ਰਾਣੀ ਵਾਸੀ ਓਹਰੀ ਚੌਂਕ ਬਟਾਲਾ ਨਾਲ ਇੱਕ ਵਾਰਦਾਤ ਹੋਈ ਸੀ, ਜਿਸ ਵਿੱਚ ਪ੍ਰੇਮ ਰਾਣੀ ਜਿਨ੍ਹਾਂ ਦੇ ਸ਼ਾਮ ਵੇਲੇ ਕੁਝ ਵਿਅਕਤੀਆਂ ਵੱਲੋਂ ਏਅਰਿੰਗ ਖੋਹੇ ਗਏ ਸਨ ਅਤੇ ਜਿਸ ਵਿੱਚ ਉਹ ਜ਼ਖਮੀ ਹੋ ਗਏ ਸਨ। ਉਸ ਸੰਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕਰਦੇ ਹੋਏ ਜਾਂਚ ਕੀਤੀ ਗਈ, ਜਿਸ ਵਿੱਚ ਪੁਲਿਸ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ।
ਮਿਤੀ 7/5 ਨੂੰ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਕਿ ਪ੍ਰੇਮ ਰਾਣੀ ਜੀ, ਜੋ ਕਿ ਓਰੀ ਚੌਂਕ ਬਟਾਲਾ ਦੇ ਰਹਿਣ ਵਾਲੇ ਆ, ਆਪਣੇ ਘਰ ਦੇ ਬਾਹਰ ਬੈਠੇ ਸੀ ਤੇ ਵਕਤ ਕਰੀਬ ਸ਼ਾਮ 6, 6:30 ਦਾ ਹੋਏਗਾ ਕਿ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਏਅਰਿੰਗ ਸਨੈਚ ਕਰ ਲਏ ਗਏ ਐਂਡ ਸਨੈਚਿੰਗ ਦੌਰਾਨ ਉਹਨਾਂ ਦੇ ਕੰਨਾਂ ਤੇ ਐਂਡ ਸਿਰ 'ਚ ਸੱਟ ਲੱਗੀ, ਜਿਸ ਦੌਰਾਨ ਉਹਨਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ। ਇਸ ਤੇ FIR ਦਰਜ ਕਰਕੇ ਥਾਣੇ ਵੱਲੋਂ ਜਿਹੜਾ ਹੈਗਾ ਵੱਖ-ਵੱਖ ਟੀਮਾਂ ਕਨਸਟੀਟਿਊਟ ਕੀਤੀਆਂ ਗਈਆਂ, ਕਿਉਂਕਿ ਕੇਸ ਬਹੁਤ ਸੈਂਸੇਸ਼ਨਲ ਮੈਟਰ ਦਾ ਸੀਗਾ, ਕਿਉਂਕਿ ਇਹਦੇ 'ਚ ਨਾ ਹੀ ਸਿਰਫ ਸਨੈਚਿੰਗ ਹੋਈ ਹੈ, ਜਿਹੜੇ ਵਿਕਟਿਮ ਸੀਗੇ ਉਹਨਾਂ ਨੂੰ ਸੱਟਾਂ ਵੀ ਕਾਫੀ ਗਹਿਰੀਆਂ ਪਹੁੰਚੀਆਂ ਸੀ, ਜਿਹਦੇ ਕਰਕੇ ਟੀਮਸ ਕਨਸਟੀਟਿਊਟ ਕਰਕੇ ਇੱਕ CCTV ਤੇ ਇੱਕ ਮੈਨ ਹੰਟ ਲਾਂਚ ਕੀਤਾ ਗਿਆ ਤਾਂ ਕਿ ਜਲਦ ਤੋਂ ਜਲਦ ਜਿਹੜਾ ਹੈਗਾ ਹੈ ਦੋਸ਼ੀਆਂ ਨੂੰ ਫੜਿਆ ਜਾ ਸਕੇ ਐਂਡ ਇਸ ਚੀਜ਼ ਨੂੰ ਜਿਹੜਾ ਟਰੇਸ ਕੀਤਾ ਜਾ ਸਕੇ। ਤਫਤੀਸ਼ ਦੌਰਾਨ ਜਿਹੜਾ ਹੈਗਾ ਹੈ ਸਾਡੀ ਟੀਮਾਂ ਨੇ ਮੁਸਤੈਦੀ ਨਾਲ ਕੰਮ ਕਰਦਿਆਂ ਹੋਇਆਂ ਤਿੰਨ ਦੋਸ਼ੀਆਂ ਨੂੰ ਟਰੇਸ ਕੀਤਾ, ਜਿਨ੍ਹਾਂ ਦੇ ਨਾਮ ਹੈਗੇ ਆ ਰਫੀ ਸਨ of ਮੜਬਨਾਥ, ਵਾਸੀ ਰਾਮਦੇਵ ਕਲੋਨੀ, ਮੁਰਾਦਪੁਰਾ ਝੁੱਗੀਆਂ, ਥਾਣਾ ਤਰਨਤਾਰਨ, ਜ਼ਿਲ੍ਹਾ ਤਰਨਤਾਰਨ। ਦੂਸਰਾ ਹੈਗਾ ਲਖਨ, ਉਹ ਵੀ ਸੇਮ ਇਲਾਕੇ ਦਾ ਰਹਿਣ ਵਾਲਾ ਹੈਗਾ, ਮੁਰਾਦਪੁਰਾ, ਸਿਟੀ ਤਰਨਤਾਰਨ। ਐਂਡ ਤੀਸਰਾ ਉਹ ਸੁਨਿਆਰਾ ਹੈਗਾ ਕਿ ਜਿਹੜੀਆਂ ਵੀ ਇਹ ਵਾਲੀਆਂ ਵੇਚਦੇ ਸੀਗੇ, ਉਹ ਸੁਨਿਆਰੇ ਨੂੰ ਜਾ ਕੇ ਵੇਚਦੇ ਸੀਗੇ। ਖੋਹ ਕਰਨ ਉਪਰੰਤ ਇਹ ਸਿਰਫ ਉਹੀ ਇੱਕ ਬੋਬੀ ਸੁਨਿਆਰਾ ਸੀਗਾ ਜਿਹਦੀ ਮੇਨ ਮਾਰਕੀਟ 'ਚ ਸ਼ਾਪ ਹੈਗੀ ਹੈ ਐਂਡ ਉਸ ਨੂੰ ਇਹ 7000 'ਚ ਜਿਹੜੇ ਵੀ ਕੋਈ ਵਾਲੀਆਂ ਕਿੰਨੇ ਵੀ ਗ੍ਰਾਮ ਦੀਆਂ ਹੋਣ, ਟੋਪਸ ਹੋਣ, ਕੁਝ ਵੀ ਹੋਵੇ, ਜਿਹੜਾ ਇਹਨਾਂ ਨੇ ਖੋਹਸ਼ੁਦਾ ਸਮਾਨ ਹੈਗਾ ਹੈ, ਉਹਨੂੰ ਇੱਕ 7000 ਰੇਟ ਫਿਕਸ ਕੀਤਾ ਹੋਇਆ ਸੀਗਾ, ਜਿਹਦੇ 'ਚ ਜਾ ਕੇ ਇਹਨੂੰ ਉਹ ਕਰਦੇ ਸੀ। ਹੁਣ ਇਹਦੇ ਵਿੱਚ ਜਿਹੜਾ ਲਖਨ ਹੈਗਾ ਦੋਸ਼ੀ, ਉਹਦੇ ਉੱਪਰ ਆਲਰੇਡੀ ਦੋ FIRs ਲੌਜਡ ਹੈਗੀਆਂ ਸਨੈਚਿੰਗ ਦੀਆਂ। ਇਸ ਤੋਂ ਇਲਾਵਾ ਜਿਹੜਾ ਰਫੀ ਹੈਗਾ, ਰਫੀ ਤੇ ਇਹ ਪਹਿਲੀ FIR ਹੈ। ਜਿਹੜਾ ਸੁਨਿਆਰਾ ਹੈਗਾ, ਉਹਦੇ ਤੇ ਵੀ ਪਹਿਲੀ FIR ਹੈ। ਹੁਣ ਇਹਨਾਂ ਦਾ ਫੜੇ ਨਾ ਜਾਣ ਦਾ ਕੀ ਹੈਗਾ ਮੇਨ ਕਿ ਇਹ ਬਹੁਤ ਸੇਫ ਪਲੇ ਕਰਦੇ ਆ। ਰਫੀ ਉੱਥੇ ਉਹਨਾਂ ਦੇ ਘਰ ਪੀਰਾਂ ਦੀ ਜਗ੍ਹਾ ਹੈਗੀ ਹੈ, ਉਹ ਉੱਥੇ ਫਾਂਡੇ ਵਗੈਰਾ ਕਰਦਾ ਹੈ, ਐਜ਼ ਅ ਬਾਬਾ ਫਿਗਰ ਹੈਗਾ ਉੱਥੇ। ਇਹ ਆਪਣੇ ਏਰੀਆ 'ਚ ਨਾ ਸਨੈਚਿੰਗ ਕਰਕੇ ਇਹ ਬਾਹਰਲੇ ਏਰੀਆ, ਜਿੱਦਾਂ ਕਿ ਤਰਨ ਤਾਰਨ ਹੋ ਗਿਆ, ਅੰਮ੍ਰਿਤਸਰ ਸਿਟੀ ਹੋ ਗਿਆ, ਅੰਮ੍ਰਿਤਸਰ ਰੂਰਲ ਹੋ ਗਿਆ, ਉਧਰ ਦੇ ਏਰੀਆ 'ਚ ਸਨੈਚਿੰਗਸ ਨੂੰ ਅੰਜਾਮ ਦਿੰਦੇ ਆ ਔਰ ਮੋਸਟਲੀ ਜਿਹੜਾ ਹੈਗਾ ਓਲਡ ਏਜ ਜਿਹੜੀ ਹੈਗੀ, ਐਲਡਰਲੀ ਵਿਮਨ, ਇਹਨਾਂ ਨੂੰ ਟਾਰਗੇਟ ਕਰਦੇ ਆ, ਉਹਨਾਂ ਦੇ ਸੋਨਾ ਖੋਹ ਕਰਦੇ ਆ ਐਂਡ ਉਸ ਤੋਂ ਬਾਅਦ ਜਾ ਕੇ ਇਹ ਸੁਨਿਆਰੇ ਨੂੰ ਵੇਚ ਦਿੰਦੇ ਆ। ਜਿਹੜੇ ਸੁਨਿਆਰੇ ਹੈਗੇ, ਇਹਦੀ ਸ਼ਾਪ ਜਿਹੜੀ ਹੈਗੀ ਪ੍ਰੋਪਰ ਚਾਂਦੀ ਦੀ ਹੈਗੀ, ਚਾਂਦੀ ਦੇ ਆਈਟਮਸ ਇਸਨੇ ਮੋਸਟਲੀ ਰੱਖੇ ਹੋਏ ਆ। ਪਰ ਇਹਨੇ ਫਿਰ ਇਹ ਕੰਮ ਕਰਨਾ ਕੀ ਸ਼ੁਰੂ ਕੀਤਾ ਕਿ ਜਿਹੜਾ ਵੀ ਲੁੱਟ ਖੋਹ ਦਾ ਸਮਾਨ ਇਹਦੇ ਕੋਲ ਆਉਂਦਾ ਸੀ, ਇਹ ਉਹਨਾਂ ਨੂੰ 7000 ਦੇ ਦਿੰਦਾ ਸੀਗਾ, ਕਿਉਂਕਿ ਉਹ ਨਸ਼ੇ ਦੀ ਲਤ ਦੇ ਆਦੀ ਸੀ।
ਤੇ ਉਹਨਾਂ ਨੂੰ ਉਹ ਵੀ ਕਾਫੀ ਲੱਗਦਾ ਸੀਗਾ। ਐਂਡ ਆਫਟਰ that ਇਹ ਕੀ ਕਰਦਾ ਸੀਗਾ ਕਿ ਉਹਨਾਂ ਨੂੰ ਪਿਘਲਾ ਕੇ ਸੋਨੇ ਨੂੰ ਐਂਡ ਜਿਹੜਾ ਵੀ ਕੋਈ ਆਰਡਰ ਲੈ ਕੇ ਉਸ ਅਕੋਰਡਿੰਗ ਨਵੀਂ ਸ਼ੇਪ ਦੀਆਂ ਉਹਨਾਂ ਦੀਆਂ ਵਾਲੀਆਂ ਜਾਂ ਕੋਕੇ ਤਿਆਰ ਕਰ ਦਿੰਦਾ ਸੀਗਾ। ਇਹ ਉਹ ਸਮਾਨ ਹੈਗਾ ਜਿਹੜਾ ਆਪਾਂ ਉਹਨਾਂ ਪਾਸੋਂ ਜਿਹੜਾ ਹੈਗਾ ਰਿਕਵਰ ਕੀਤਾ। ਇਹ ਇਲੈਕਟ੍ਰੋਨਿਕ ਕੰਡਾ ਜਿਹੜਾ ਉਹ ਯੂਜ਼ ਕਰਦਾ ਸੀਗਾ। ਇਸ ਤੋਂ ਇਲਾਵਾ ਜਿਹੜਾ ਵਾਰਦਾਤ ਸਮੇਂ ਵਰਤੀ ਗਈ ਬਾਈਕ ਹੈਗੀ ਹੈ, ਪਲਸਰ ਬਾਈਕ, ਜੋ ਬਿਨਾਂ ਨੰਬਰੀ ਹੈ, ਜਿਨ੍ਹਾਂ ਤੋਂ ਮਤਲਬ ਕਿ ਇਹ ਪਰਨੇ ਬੰਨ੍ਹ ਕੇ ਆਏ ਸੀਗੇ। ਇੱਕ ਤੇ ਪਹਿਚਾਣ ਇਹਨਾਂ ਦੇ ਫੇਸ ਦੀ ਉਹ ਕਰਨੀ ਬਹੁਤ ਔਖੀ ਸੀ because local ਨਹੀਂ ਸੀ, ਦੂਸਰਾ ਬਾਈਕ ਦਾ ਕੋਈ ਨੰਬਰ ਪਲੇਟ ਨਹੀਂ, ਤੇ ਬਹੁਤ ਮੁਸ਼ਤੈਦੀ ਨਾਲ ਕੰਮ ਕਰਦੇ ਹੋਏ ਸਾਡੀ ਟੀਮਾਂ ਉੱਥੋਂ ਤੱਕ ਪਹੁੰਚੀਆਂ, ਤਰਨ ਤਾਰਨ ਤੋਂ ਇਹਨਾਂ ਨੂੰ ਟਰੇਸ ਕੀਤਾ ਤੇ ਕਾਬੂ ਕੀਤਾ ਤੇ ਰਿਕਵਰੀ ਇਫੈਕਟ ਕੀਤੀ।
ਕੋਈ ਦੱਸ, ਇਹ ਨਸ਼ੇ ਦੇ ਵੀ ਆਦੀ ਆ ਤੇ ਹਥਿਆਰ ਕਿਹੜੇ ਕਿਹੜੇ ਵਰਤਦੇ ਸੀ ਜਦੋਂ ਇਹ ਵਾਰਦਾਤ ਕਰਦੇ?
ਨਹੀਂ, ਹਥਿਆਰ ਦਾ ਐਜ਼ ਸੱਚ ਕੁਝ ਸਾਹਮਣੇ ਨਹੀਂ ਆਇਆ। ਜਿਹੜੀਆਂ ਵਾਰਦਾਤਾਂ ਇਹਨਾਂ ਨੇ ਮੰਨੀਆਂ, ਉਹਦੇ 'ਚ ਇਹਨਾਂ ਨੇ ਐਲਡਰਲੀ ਪੀਪਲ ਨੂੰ ਟਾਰਗੇਟ ਕੀਤਾ, ਜਿਹਦੇ 'ਚ ਸਿੱਧਾ ਜਾ ਕੇ ਟੋਪਸ ਜਾਂ ਵਾਲੀਆਂ ਜਿਹੜੀਆਂ ਸਿੱਧੀਆਂ ਖੋਹ ਕੇ ਐਂਡ ਫਰਾਰ ਹੋ ਜਾਂਦੇ ਸੀ ਸਪੌਟ ਤੋਂ।
ਮੈਡਮ, ਇਹ ਕਿਸੇ ਗਰੋਹ ਨੂੰ ਕਰਦੇ ਨੇ ਬਿਲੋਂਗ
ਇੱਕ ਤਰੀਕੇ ਨੇ ਗਿਰੋਹ ਹੀ ਹੈਗਾ ਹੈ, ਜਿਹੜਾ ਇੱਥੇ ਪਹਿਲਾਂ ਮਤਲਬ ਕਿ ਵਾਰਦਾਤ ਕਰੇਗਾ ਡਿਫਰੈਂਟ ਡਿਫਰੈਂਟ ਆਪਣੇ ਡਿਸਟ੍ਰਿਕਟ ਤੋਂ ਬਾਹਰ ਐਂਡ ਉਸ ਤੋਂ ਬਾਅਦ ਜਾ ਕੇ ਵੇਚੇਗਾ।
ਕੀ ਬਟਾਲੇ ਦੇ ਵਿੱਚ ਵੀ ਕੋਈ ਇਹਨਾਂ ਦੇ ਨਾਲ ਕੋਈ ਪਰਸਨ ਇਨਵੋਲਵ ਹੈਗਾ?
ਨਹੀਂ, ਬਟਾਲੇ ਦਾ ਐਜ਼ ਸੱਚ ਅਜੇ ਤੱਕ ਕੋਈ ਨਾਮ ਸਾਹਮਣੇ ਨਹੀਂ ਆਇਆ ਇਹਨਾਂ ਦੇ ਡਿਸਕਲੋਜ਼ਰ 'ਚ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹਨਾਂ ਦਾ 2 ਦਿਨ ਦਾ ਰਿਮਾਂਡ ਤੇ ਸੀਗੇ, ਅੱਜ ਇਹਨਾਂ ਨੂੰ ਕੋਰਟ ਦੁਬਾਰਾ ਪੇਸ਼ ਕਰਾਇਆ ਜਾ ਰਿਹਾ ਹੈ।
ਮੈਮ, ਜਿਹੜੀ ਬਾਈਕ ਫੜੀ ਗਈ ਹੈ ਪਲਸਰ, ਕੀ ਉਹ ਵੀ ਚੋਰੀ ਦੀ ਹੈ ਕਿ ਜਾਂ ਇਹਨਾਂ ਨੇ ਆਪਣੀ ਹੈ?
ਜੀ। ਉਹਦੀ ਇੰਜਨ ਤੇ ਚੈਸੀ ਨੰਬਰ ਆਪਾਂ ਕਰਕੇ ਆਰਟੀਓ ਪਾਸੋਂ ਤਸਦੀਕ ਕਰਵਾ ਰਹੇ ਕਿ ਇਹ ਬਾਈਕ ਕਿਹਦੇ ਨਾਮ ਤੇ ਹੈਗੀ ਹੈ। ਉਹ ਤਫਤੀਸ਼ ਦਾ ਵਿਸ਼ਾ ਹੈ ਜੀ।